Waheguru ji ਕਾ Khalsa, Waheguru ji ਕੀ ਫਤਿਹ। ਅਕਸਰ ਹੀ ਸੰਗਤਾਂ ਦੇ ਵੱਲੋਂ ਇਹ ਸਵਾਲ ਪੁੱਛਿਆ ਜਾਂਦਾ ਏ ਕਿ ਸਾਨੂੰ ਰੋਜ਼ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਪੜ੍ਹਨ ਦਾ ਸਾਨੂੰ ਲਾਭ ਕੀ ਮਿਲੇਗਾ? ਤਾਂ ਇਹੀ ਸਵਾਲ ਕਿਸੇ ਸਮੇਂ ਸਿੱਖਾਂ ਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਪੁੱਛਿਆ ਸੀ। ਗੁਰੂ ਹਰਰਾਏ ਸਾਹਿਬ ਮਹਾਰਾਜ, ਇਹ ਦੱਸਣਾ ਕਰੋ ਵੀ ਗੁਰਬਾਣੀ ਪੜ੍ਹਨ ਦਾ ਲਾਭ ਕੀ ਹੈ? ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਲੇਕਿਨ ਇਹਦੇ ਅਰਥ ਭਾਵ ਜਿਹੜੇ ਹੈ ਉਹ ਸਾਡੀ ਸਮਝ ਵਿੱਚ ਨਹੀਂ ਪੈਂਦੇ, ਤੇ ਜੇ ਅਰਥ ਸਾਨੂੰ ਸਮਝ ਨਹੀਂ ਪੈਂਦੇ ਤੇ ਗੁਰਬਾਣੀ ਪੜ੍ਹਨ ਦਾ ਫਿਰ ਵੀ ਕੋਈ ਲਾਭ ਹੈਗਾ ਹੈ? ਗੁਰੂ ਹਰਰਾਏ ਸਾਹਿਬ ਕਹਿਣ ਲੱਗੇ, ਅਸੀਂ ਤੁਹਾਨੂੰ ਜਵਾਬ ਦਿਆਂਗੇ, ਲੇਕਿਨ ਜਦੋਂ ਸਮਾਂ ਆਏਗਾ। ਗੁਰੂ ਹਰਰਾਏ ਸਾਹਿਬ ਜੀ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਵਾਸਤੇ ਚਲੇ ਜਾਂਦੇ ਆ। ਤਾਂ ਜਦੋਂ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ, ਕੀ ਵੇਖਦੇ ਆ? ਰਸਤੇ ਦੇ ਵਿੱਚ ਕੋਈ ਚੀਜ਼ ਚਮਕਦੀ ਪਈ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਉਹ ਕੀ ਚਮਕਦਾ ਪਿਆ, ਤੁਸੀਂ ਲੈ ਕੇ ਆਓ। Sikh ਜਦੋਂ ਲੈ ਕੇ ਆਉਂਦੇ ਆ ਤੇ ਉਹ ਟੁੱਟੀ ਹੋਈ ਇੱਕ ਚਾਟੀ ਸੀ। ਪੁਰਾਤਨ ਸਮੇਂ ਦੇ ਵਿੱਚ ਬਜ਼ੁਰਗ ਜਾਣਦੇ ਨੇ ਕਿ ਚਾਟੀ ਦੇ ਵਿੱਚ ਜਾਗ ਲਾ ਕੇ ਦੁੱਧ ਰਿੜਕਿਆ ਜਾਂਦਾ ਸੀ, ਤੇ ਜਦੋਂ ਰੋਜ਼-ਰੋਜ਼ ਉਸ ਚਾਟੀ ਦੇ ਵਿੱਚ ਦੁੱਧ ਰਿੜਕਿਆ ਜਾਂਦਾ ਏ, ਦੁੱਧ ਰਿੜਕਣ ਦੇ ਕਰਕੇ ਉਸ ਚਾਟੀ ਦੇ ਵਿੱਚ ਥੰਧਿਆਈ ਜੰਮ ਜਾਂਦੀ ਏ। ਰੋਜ਼-ਰੋਜ਼ ਦੁੱਧ ਰਿੜਕਣ ਦੇ ਕਰਕੇ ਉਹਦੇ ਵਿੱਚ ਮੱਖਣ ਜੰਮ ਜਾਂਦਾ ਏ। ਉਹ ਇੰਨੀ ਥਿੰਦੀ ਹੋ ਜਾਂਦੀ ਹੈ ਕਿ ਘਿਓ ਜਿਹੜਾ ਏ ਉਸ ਚਾਟੀ ਦੇ ਵਿੱਚ ਰਚ ਜਾਂਦਾ ਏ, ਟੁੱਟਣ ਤੋਂ ਬਾਅਦ ਵੀ ਉਹਦੀ ਥੰਧਿਆਈ ਕਦੇ ਖਤਮ ਨਹੀਂ ਹੁੰਦੀ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿਣ ਲੱਗੇ, ਆਹ ਦੇਖੋ, ਚਾਟੀ ਭਾਵੇਂ ਟੁੱਟ ਗਈ ਹੈ ਪਰ ਇਹਦੇ ਵਿੱਚੋਂ ਥੰਧਿਆਈ ਅਜੇ ਵੀ ਖਤਮ ਨਹੀਂ ਹੋਈ। ਕਿਉਂ ਨਹੀਂ ਖਤਮ ਹੋਈ? ਕਿਉਂਕਿ ਇਹਦੇ ਵਿੱਚ ਰੋਜ਼ ਦੁੱਧ ਰਿੜਕਿਆ ਜਾਂਦਾ ਸੀ। ਜਿਹੜਾ Sikh ਰੋਜ਼ ਗੁਰਬਾਣੀ ਨੂੰ ਪੜ੍ਹੇਗਾ, ਜਿਹੜਾ Sikh ਰੋਜ਼ ਗੁਰਬਾਣੀ ਦੇ ਨਾਲ ਜੁੜੇਗਾ, ਜਿਵੇਂ ਚਾਟੀ ਦੇ ਵਿੱਚ ਪੂਰੇ ਤਰ੍ਹਾਂ ਦੇ ਨਾਲ ਥੰਧਿਆਈ ਜੰਮ ਗਈ ਹੈ, ਇਦਾਂ ਹੀ ਉਸ Sikh ਦੇ ਅੰਦਰ ਗੁਰਬਾਣੀ ਦਾ ਪ੍ਰਭਾਵ ਜਿਹੜਾ ਉਹ ਪੈ ਜਾਵੇਗਾ। ਗੁਰਬਾਣੀ ਦੇ ਅਰਥ ਸਮਝ ਆਉਂਦੇ ਹੈ, ਗੁਰਬਾਣੀ ਦੇ ਅਰਥ ਸਮਝ ਨਹੀਂ ਆਉਂਦੇ ਇਹ ਬਾਅਦ ਦੀ ਗੱਲ ਹੈ, ਲੇਕਿਨ Sikh ਨੂੰ ਰੋਜ਼ ਗੁਰਬਾਣੀ ਜਿਹੜੀ ਹੈ ਉਹ ਪੜ੍ਹਨੀ ਚਾਹੀਦੀ ਹੈ। ਗੁਰੂ ਅਮਰਦਾਸ ਮਹਾਰਾਜ ਰੋਜ਼ ਆਵਾਜ਼ ਦੇ ਕੇ ਕਹਿੰਦੇ ਨੇ, ਆਵੋ Sikh ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਕਿ ਆਓ ਸਾਰੇ Sikh ਇਸ ਪਾਵਨ ਗੁਰਬਾਣੀ ਨੂੰ ਗਾਉਣਾ ਕਰੀਏ, ਇਸ ਪਾਵਨ ਗੁਰਬਾਣੀ ਨਾਲ ਜੁੜਨਾ ਕਰੀਏ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਜਿਵੇਂ ਇੱਕ ਸਮੁੰਦਰ ਦੇ ਵਿੱਚ ਜਿਹੜੇ ਹੈ ਉਹ ਹੀਰੇ ਮੋਤੀ ਜਵਾਹਰਾਤ ਹੁੰਦੇ ਹੈ, ਪਰ ਉਹ ਹੀਰੇ ਮੋਤੀ ਜਵਾਹਰਾਤ ਸਾਰਿਆਂ ਨੂੰ ਨਹੀਂ ਲੱਭਦੇ, ਉਹ ਹੰਸ ਨੂੰ ਲੱਭਦੇ ਹੈ ਤੇ ਹੰਸ ਜਾ ਕੇ ਉੱਥੋਂ ਹੀਰੇ ਮੋਤੀ ਜਵਾਹਰਾਤ ਚੁਗਦਾ ਏ। ਇਸੇ ਤਰ੍ਹਾਂ ਦੇ ਨਾਲ ਗੁਰਬਾਣੀ ਦੇ ਵਿੱਚ ਵੀ ਸਾਰੇ ਹੀ ਪਦਾਰਥ ਮੌਜੂਦ ਹੈ। ਜਿਹੜਾ Sikh ਇਸ ਪਾਵਨ ਗੁਰਬਾਣੀ ਨਾਲ ਜੁੜਦਾ ਏ, ਉਹਨੂੰ ਉਹ ਸਾਰੇ ਪਦਾਰਥ ਜਿਹੜੇ ਆ ਉਹ ਪ੍ਰਾਪਤ ਹੋ ਜਾਂਦੇ ਹੈ। ਭਾਈ ਗੁਰਦਾਸ ਕਹਿੰਦੇ ਨੇ, ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਗੁਰਬਾਣੀ 'ਚ ਸਾਰੇ ਪਦਾਰਥ ਹੈ, ਪਰ ਜਿਹੜਾ ਖੋਜਦਾ ਏ ਉਹਨੂੰ ਪ੍ਰਾਪਤ ਹੁੰਦੇ ਹੈ। ਗੁਰਬਾਣੀ ਦਾ ਵੀ ਬਚਨ ਹੈ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ RAM, ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ RAM। ਕਿ ਬਾਣੀ ਦੇ ਵਿੱਚ ਸਾਰੇ ਪਦਾਰਥ ਮੌਜੂਦ ਹੈ, ਪਰ ਜਿਹੜਾ ਇਸ ਬਾਣੀ ਨਾਲ ਜੁੜਦਾ ਏ ਉਹਨੂੰ ਪ੍ਰਾਪਤ ਹੁੰਦੇ ਹੈ। ਤਾਂ ਅਕਸਰ ਇੱਕ ਹੋਰ ਸਵਾਲ ਕੀਤਾ ਜਾਂਦਾ ਹੈ ਵੀ ਅਸੀਂ ਬਾਣੀ ਪੜ੍ਹਦੇ ਹਾਂ ਪਰ ਸਾਡੇ ਦੁੱਖ ਨਹੀਂ ਖਤਮ ਹੋਏ। ਦੇਖੋ, ਦੁੱਖ ਦਾ ਸੰਬੰਧ ਸਰੀਰ ਦੇ ਨਾਲ ਹੁੰਦਾ ਹੈ। ਸਰੀਰ ਦੇ ਵਿੱਚ ਅੱਜ ਸੁੱਖ ਹੈ, ਕੱਲ੍ਹ ਨੂੰ ਦੁੱਖ ਵੀ ਆਏਗਾ, ਕਿਉਂਕਿ ਦੋਵੇਂ ਸ਼ਬਦ ਆਪਸ ਵਿੱਚ ਸੰਬੰਧ ਰੱਖਦੇ ਹੈ। ਸੁੱਖ ਤੇ ਦੁੱਖ ਬਿਲਕੁਲ ਸਰੀਰ ਤੇ ਪਾਏ ਕੱਪੜਿਆਂ ਦੀ ਤਰ੍ਹਾਂ ਹੈ, ਕਿਉਂਕਿ ਇੱਕ ਕੱਪੜਾ ਜਦੋਂ ਬੰਦਾ ਬਦਲਦਾ ਏ ਫਿਰ ਦੂਸਰਾ ਪਾਉਂਦਾ ਏ। ਤੇ ਗੁਰਬਾਣੀ ਦਾ ਫੈਸਲਾ ਏ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸੁੱਖ ਵੀ ਆਉਂਦਾ ਹੈ ਜ਼ਿੰਦਗੀ 'ਚ, ਦੁੱਖ ਵੀ ਆਉਂਦਾ ਹੈ। ਗੁਰਬਾਣੀ ਕੀ ਦਿੰਦੀ ਹੈ? ਗੁਰਬਾਣੀ ਬੰਦੇ ਨੂੰ ਆਨੰਦ ਦਿੰਦੀ ਹੈ। ਗੁਰਬਾਣੀ ਜਿਹੜੀ ਹੈ ਉਹ ਪੜ੍ਹਨ ਦੇ ਨਾਲ ਮਨੁੱਖ ਦਾ ਹਿਰਦਾ ਟਿਕਾ ਦੇ ਵਿੱਚ ਆ ਜਾਂਦਾ ਹੈ, ਆਨੰਦਮਈ ਬਣ ਜਾਂਦਾ ਹੈ। ਸੁੱਖ ਦੁੱਖ ਦੀ ਬੰਦਾ ਫਿਰ ਪਰਵਾਹ ਨਹੀਂ ਕਰਦਾ ਤੇ ਕਦੇ ਸੁੱਖਾਂ ਨੂੰ ਵੇਖ ਕੇ ਕਦੇ ਦੁੱਖਾਂ ਨੂੰ ਵੇਖ ਕੇ ਘਬਰਾਉਣਾ ਨਹੀਂ ਚਾਹੀਦਾ, ਬਾਣੀ ਛੱਡਣੀ ਨਹੀਂ ਚਾਹੀਦੀ। ਬਾਣੀ ਚੋਂ ਆਨੰਦ ਮਿਲਦਾ ਹੈ ਤੇ ਫਿਰ ਬੰਦਾ ਸੁੱਖ ਦੁੱਖ ਤੋਂ ਉੱਪਰ ਉੱਠ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨਿਰਣਾ ਕਰਦੇ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੇ। ਗੁਰਬਾਣੀ ਸਾਨੂੰ ਮਹਾ ਆਨੰਦ ਦਿੰਦੀ ਹੈ ਤੇ ਇਹ ਨਹੀਂ ਕਿ ਜਿਹੜਾ ਬਾਣੀ ਪੜ੍ਹਦਾ ਉਹਨੂੰ ਕਦੇ ਸਰੀਰਕ ਦੁੱਖ ਨਹੀਂ ਆਉਂਦਾ, ਉਹਨੂੰ ਤੱਤੀ ਤਵੀ ਤੇ ਵੀ ਬੈਠਣਾ ਪੈ ਸਕਦਾ ਹੈ, ਉਹਨੂੰ ਆਰੇ ਦੇ ਥੱਲੇ ਤਨ ਵੀ ਚਰਵਾਉਣਾ ਪੈ ਸਕਦਾ ਹੈ, ਉਹਨੂੰ ਖੋਪਰੀ ਲਹਾਉਣੀ ਪੈ ਸਕਦੀ ਹੈ, ਉਹਨੂੰ ਬੰਦ-ਬੰਦ ਕਟਾਉਣਾ ਪੈ ਸਕਦਾ ਹੈ, ਪਰ ਉਹ ਕਦੇ ਖੋਪਰ ਲਹਾਉਂਦਾ ਹੋਇਆ ਵੀ ਡੋਲਦਾ ਨਹੀਂ, ਉਹ ਮਹਾ ਆਨੰਦ ਵਿੱਚ ਰਹਿੰਦਾ ਏ। ਉਹ ਕਹਿੰਦਾ ਏ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਬਾਣੀ ਪੜ੍ਹਨ ਨਾਲ ਮਨੁੱਖ ਦਾ ਮਨ ਇੰਨਾ ਮਜ਼ਬੂਤ ਹੋ ਜਾਂਦਾ ਏ ਵੀ ਸਰੀਰ ਦੇ ਦੁੱਖ ਦੀ ਉਹ ਪਰਵਾਹ ਨਹੀਂ ਕਰਦਾ। ਇਸ ਕਰਕੇ ਪਾਵਨ ਗੁਰਬਾਣੀ ਨੂੰ ਪੜ੍ਹਨਾ ਚਾਹੀਦਾ ਹੈ। ਗੁਰਬਾਣੀ ਵਿੱਚੋਂ ਹਰ ਤਰ੍ਹਾਂ ਦਾ ਪਦਾਰਥ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ ਤੇ ਗੁਰਬਾਣੀ ਮਨੁੱਖ ਦੇ, ਸਿੱਖ ਦੇ ਜੀਵਨ ਦਾ ਆਧਾਰ ਹੈ। ਬੰਦਾ ਸੰਸਾਰ ਤੇ ਆਇਆ ਹੀ ਬਾਣੀ ਪੜ੍ਹਨ ਵਾਸਤੇ ਹੈ। ਆਇਓ ਸੁਣਨ ਪੜ੍ਹਨ ਕੋ ਬਾਣੀ, ਇਹ ਬਾਣੀ ਨੂੰ ਪੜ੍ਹਨ ਵਾਸਤੇ, ਬਾਣੀ ਨੂੰ ਸੁਣਨ ਵਾਸਤੇ ਆਇਆ ਹੈ। ਇਸ ਕਰਕੇ ਮਹਾ ਆਨੰਦ ਦੀ ਪ੍ਰਾਪਤੀ ਵਾਸਤੇ ਪਾਵਨ ਗੁਰਬਾਣੀ ਨੂੰ ਪੜ੍ਹਨਾ ਚਾਹੀਦਾ ਹੈ। Waheguru ji ਕਾ Khalsa, Waheguru ji ਕੀ ਫਤਿਹ।